ਪੰਜਾਬ ਬਚਾਓ ਯਾਤਰਾ ਦਾ ਪੱਟੀ ਹਲਕੇ ਤੋਂ ਅੱਜ ਸ਼ੁਰੂ ਹੈ। ਪਿਛਲੇ ਦਿਨਾਂ 'ਚ ਮੈਂ ਦੇਖਿਆ, ਮਾਝੇ ਦੀ ਧਰਤੀ ਤੇ ਲਗਾਤਾਰ ਯਾਤਰਾ ਚੱਲ ਰਹੀ ਹੈ। ਬਹੁਤ ਜ਼ਿਆਦਾ ਪਿਆਰ ਸੰਗਤ ਦਾ ਮਿਲ ਰਿਹਾ ਹੈ। ਜਿਹੋ ਜਿਹੇ ਹਾਲਾਤ ਪੰਜਾਬ 'ਚ ਇਸ ਝਾੜੂ ਵਾਲੀ ਸਰਕਾਰ ਨੇ ਕਰ ਦਿੱਤਾ ਹੈ। ਆਓ ਇਕੱਠੇ ਹੋ ਕੇ ਆਪਾਂ ਇਸ ਯਾਤਰਾ ਦਾ ਹਿੱਸਾ ਬਣ ਕੇ ਇੱਕ ਇਹੋ ਜਿਹਾ ਤੂਫਾਨ ਖੜ੍ਹਾ ਕਰੀਏ, ਇਹ ਸ਼ਰਾਬੀ ਮੁੱਖ ਮੰਤਰੀ ਦੀ ਸਰਕਾਰ ਨੂੰ ਆਪਾਂ ਭਜਾਈਏ। ਸੋ ਅੱਜ ਸਾਰਿਆਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸ਼੍ਰੋਮਣੀ ਅਕਾਲੀ ਦਲ ਪੰਜਾਬ ਬਚਾਓ ਯਾਤਰਾ ਤੇ ਨਿਕਲੇ ਨੇ, ਜਿਹਦੇ ਚ ਪਹਿਲਾਂ ਅੰਮ੍ਰਿਤਸਰ ਦੇ ਸਾਰੇ ਜ਼ਿਲ੍ਹੇ ਦੇ ਹਲਕੇ ਕੱਢੇ ਗਏ। ਉਹ ਤੋਂ ਬਾਅਦ ਹੁਣ ਜ਼ਿਲ੍ਹਾ ਤਰਨਤਾਰਨ ਚੱਲ ਰਿਹਾ ਹੈ। ਕੱਲ੍ਹ ਤਰਨਤਾਰਨ ਦੇ ਦੋ ਹਲਕੇ ਸੀਗੇ, ਤਰਨਤਾਰਨ ਤੇ ਖਡੂਰ ਸਾਹਿਬ, ਅੱਜ ਪੱਟੀ ਤੇ ਖੇਮਕਰਨ। ਸੋ ਮੈਂ ਸਮਝਦਾ ਕਿ ਬਹੁਤ ਵੱਡੇ ਪੱਧਰ ਦੇ ਵਿੱਚ ਜਿੱਥੇ ਹਰ ਵਰਗ ਇਸ ਯਾਤਰਾ ਦਾ ਹਿੱਸਾ ਬਣ ਰਿਹਾ, ਉੱਥੇ ਨੌਜਵਾਨ ਵਰਗ ਵਿਸ਼ੇਸ਼ ਤੌਰ ਤੇ ਇਸ ਪੰਜਾਬ ਬਚਾਓ ਯਾਤਰਾ 'ਚ ਸ਼ਾਮਲ ਹੋ ਰਿਹਾ। ਜਿੱਥੇ ਤੁਸੀਂ ਰਸਤੇ 'ਚ ਦੇਖਦੇ ਹੋ ਕਿ ਕੋਈ ਬਿਜਲੀ ਦੇ ਵੱਧ ਵੱਧ ਜਿਨ੍ਹਾਂ ਨੂੰ ਬਿੱਲ ਆਏ ਨੇ, ਜਾਂ ਆਟੇ ਦਾਲ ਦੇ ਕਾਰਡ ਕੱਟੇ ਗਏ, ਜਾਂ ਕਿਸੇ ਦੀ ਕੋਈ ਹੋਰ ਸ਼ਗਨ ਸਕੀਮ ਨਹੀਂ ਆਈ, ਜਾਂ ਲੋਕ ਭਲਾਈ ਦੀ ਸਕੀਮ ਬੰਦ ਕੀਤੀ ਗਈ ਹੈ, ਜਾਂ ਵਿਤਕਰਾ ਕੀਤਾ ਗਿਆ, ਨਜਾਇਜ਼ ਪਰਚੇ ਕੀਤੇ ਗਏ, ਜਾਂ ਰੁਜ਼ਗਾਰ ਖੋਹਿਆ ਗਿਆ, ਜਾਂ ਜਿਹੜੇ ਪਿੰਡ 'ਚ ਨਸ਼ੇ ਨਾਲ ਮਰਨ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਆ, ਜਾਂ ਜਿਹੜੇ ਪਿੰਡ ਦੇ ਵਿੱਚ ਨਸ਼ਾ ਚਾਰੇ ਪਿੰਡ ਦੇ ਮੋੜਾਂ ਤੇ ਮਿਲ ਰਿਹਾ, ਉਹੋ ਜਿਹੇ ਜਿਹੜੇ ਲੋਕ ਨੇ ਉਹ ਸਾਰੇ ਨਿਕਲ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਮਿਲ ਰਹੇ ਨੇ ਤੇ ਨੌਜਵਾਨ ਆਪਣੀ ਮੁਸ਼ਕਲਾਂ ਦੱਸ ਰਹੇ ਨੇ ਤੇ ਇੱਕ ਆਸ ਰੱਖ ਰਹੇ ਨੇ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਪੰਜਾਬੀਆਂ ਦੀ ਆਵਾਜ਼ ਬਣ ਕੇ ਅੱਗੇ ਹੋ ਕੇ ਚੱਲਣਗੇ, ਕਿਉਂਕਿ ਅੱਜ ਮੀਡੀਆ ਦਾ ਗਲਾ ਘੁੱਟਿਆ ਜਾ ਰਿਹਾ, ਪੰਜਾਬ ਦੇ ਨੌਜਵਾਨਾਂ ਦਾ ਗਲਾ ਘੁੱਟਿਆ ਜਾ ਰਿਹਾ। ਤੇ ਖਾਸ ਕਰਕੇ ਆਹ ਪੱਟੀ ਹਲਕੇ ਤੋਂ ਨੌਜਵਾਨ ਆ, ਕੀ ਤੁਹਾਡਾ ਨਾਮ ਪੂਰਾ?
ਹਰਸ਼ਦੀਪ ਸਿੰਘ।
ਹਰਸ਼ਦੀਪ ਸਿੰਘ। ਸੋ ਇਹਨਾਂ ਨੇ ਇੱਛਾ ਪ੍ਰਗਟ ਕੀਤੀ ਆ ਕਿ ਮੇਰੀ ਦਸਤਾਰ ਮੇਰੀ ਸ਼ਾਨ, ਜਿਵੇਂ ਮੁਹਿੰਮ ਚੱਲ ਰਹੀ ਆ ਸ਼੍ਰੋਮਣੀ ਅਕਾਲੀ ਦਲ ਦੀ, ਯੂਥ ਅਕਾਲੀ ਦਲ ਦੀ, ਕਿ ਮੇਰੇ ਵੀ ਦਸਤਾਰ ਸਜਾਓ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੋਂ। ਤੇ ਮੈਂ ਇਹ ਮਤਲਬ ਆਸ ਰੱਖਦੇ ਇਸ ਨੌਜਵਾਨ ਤੋਂ ਕਿ ਇਹ ਇਸ ਦਸਤਾਰ ਦੀ ਲਾਜ ਰੱਖਣਗੇ ਤੇ ਅੱਗੇ ਤੋਂ ਇਸ ਦਸਤਾਰ ਨੂੰ ਪੱਕੀ ਸਿਰ ਤੇ ਸਜਾ ਕੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨਗੇ। ਸਰਬਜੀਤ ਸਿੰਘ ਝਿੰਜਰ ਪ੍ਰਧਾਨ।
ਪੰਜਾਬ ਬਚਾਓ ਯਾਤਰਾ ਦਾ ਪੱਟੀ ਹਲਕੇ ਤੋਂ ਅੱਜ ਸ਼ੁਰੂ ਹੈ। ਪਿਛਲੇ ਦਿਨਾਂ 'ਚ ਮੈਂ ਦੇਖਿਆ, ਮਾਝੇ ਦੀ ਧਰਤੀ ਤੇ ਲਗਾਤਾਰ ਯਾਤਰਾ ਚੱਲ ਰਹੀ ਹੈ। ਬਹੁਤ ਜ਼ਿਆਦਾ ਪਿਆਰ ਸੰਗਤ ਦਾ ਮਿਲ ਰਿਹਾ ਹੈ। ਜਿਹੋ ਜਿਹੇ ਹਾਲਾਤ ਪੰਜਾਬ 'ਚ ਇਸ ਝਾੜੂ ਵਾਲੀ ਸਰਕਾਰ ਨੇ ਕਰ ਦਿੱਤਾ ਹੈ। ਆਓ ਇਕੱਠੇ ਹੋ ਕੇ ਆਪਾਂ ਇਸ ਯਾਤਰਾ ਦਾ ਹਿੱਸਾ ਬਣ ਕੇ ਇੱਕ ਇਹੋ ਜਿਹਾ ਤੂਫਾਨ ਖੜ੍ਹਾ ਕਰੀਏ, ਇਹ ਸ਼ਰਾਬੀ ਮੁੱਖ ਮੰਤਰੀ ਦੀ ਸਰਕਾਰ ਨੂੰ ਆਪਾਂ ਭਜਾਈਏ।